ਦਿੱਲੀ ਸਣੇ ਉੱਤਰ ਭਾਰਤ ਦੇ ਵਿੱਚ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ। ਰਿਕਟਰ ਸਕੇਲ ਤੇ ਮਾਪੀ ਗਈ 5.4 ਤੀਬਰਤਾ। ਨੇਪਾਲ ਦਾ ਕਲੀਘਰ ਰਿਹਾ ਭੂਚਾਲ ਦਾ ਕੇਂਦਰ। ਮੁੱਖ ਮੰਤਰੀ Bhagwant Mann ਨੇ ਕੀਤਾ ਬੰਬੇ ਸਟਾਕ ਐਕਸਚੇਂਜ ਦਾ ਦੌਰਾ। ਬੋਲੇ, ਉੱਤਰ ਭਾਰਤ ਦੇ ਵਿੱਚ ਇਨਵੈਸਟ ਕਰਨ ਦੇ ਲਈ ਪੰਜਾਬ ਹੈ ਬੈਸਟ। ਮੁੰਬਈ ਤੋਂ ਵੱਡਾ ਨਿਵੇਸ਼ ਆਉਣ ਦੀ ਸੰਭਾਵਨਾ। ਮੁੱਖ ਮੰਤਰੀ Bhagwant Mann ਬੋਲੇ, ਲੁਧਿਆਣਾ ਦੇ ਵਿੱਚ ਆ ਰਿਹਾ ਟਾਟਾ ਸਟੀਲ। ਜਮਸ਼ੇਦਪੁਰ ਤੋਂ ਬਾਅਦ ਲੁਧਿਆਣਾ ਦੇ ਵਿੱਚ ਲੱਗੇਗਾ ਵੱਡਾ ਪਲਾਂਟ। ਰਿਹਾਈ ਤੇ ਸਸਪੈਂਸ ਵਿਚਾਲੇ ਲੁਧਿਆਣਾ ਦੇ ਵਿੱਚ ਲੱਗੇ ਨਵਜੋਤ ਸਿੱਧੂ ਦੇ ਹੋਰਡਿੰਗ। ਸਿੱਧੂ ਦੀਆਂ ਤਸਵੀਰਾਂ ਦੇ ਹੇਠਾਂ ਲਿਖਿਆ ਕਮਿੰਗ ਸੂਨ। ਸਮਰਥਕਾਂ ਨੇ 26 ਜਨਵਰੀ ਨੂੰ ਸਿੱਧੂ ਦੇ ਸਵਾਗਤ ਦੇ ਲਈ ਵੀ ਦਿੱਤਾ ਸੱਦਾ। ਨਵਜੋਤ ਸਿੱਧੂ ਦੀ ਰਿਹਾਈ ਤੇ ਸਸਪੈਂਸ ਬਰਕਰਾਰ। ਕੈਬਨਿਟ ਮੰਤਰੀ ਹਰਪਾਲ ਚੀਮਾ ਬੋਲੇ, ਜਦੋਂ ਪ੍ਰਕਿਰਿਆ ਪੂਰੀ ਹੋਈ ਤਾਂ ਬਾਹਰ ਆ ਜਾਣਗੇ ਸਿੱਧੂ, ਜਦੋਂ ਸਜ਼ਾ ਪੂਰੀ ਹੋਈ ਤਾਂ ਹੋ ਜਾਵੇਗੀ ਰਿਹਾਈ। ਬਠਿੰਡਾ ਮੇਅਰ ਦੀ ਕੁਰਸੀ ਨੂੰ ਲੈ ਕੇ ਹਲਚਲ ਜਾਰੀ। ਸੁਖਬੀਰ ਬਾਦਲ ਨੇ ਕੀਤੀ ਅਕਾਲੀ ਕੌਂਸਲਰਾਂ ਦੇ ਨਾਲ ਮੀਟਿੰਗ। ਪਿਛਲੇ ਦਿਨੀ ਮਨਪ੍ਰੀਤ ਬਾਦਲ ਅਤੇ ਰਾਜਾ ਵੜਿੰਗ ਵੀ ਆਪੋ ਆਪਣੇ ਖੇਮੇ ਦੇ ਕੌਂਸਲਰਾਂ ਦੇ ਨਾਲ ਕਰ ਚੁੱਕੇ ਨੇ ਬੈਠਕਾਂ। ਇੱਕ ਵਾਰ ਫਿਰ ਟਲੀ ਐਮਸੀਡੀ ਮੇਅਰ ਦੀ ਚੋਣ। ਦਿੱਲੀ ਮੇਅਰ ਦੇ ਲਈ ਆਪ ਦੀ ਸ਼ੈਲੀ ਓਬਰਾਏ ਤੇ ਭਾਜਪਾ ਦੀ ਰੇਖਾ ਗੁਪਤਾ ਵਿਚਾਲੇ ਸੀ ਮੁਕਾਬਲਾ। ਚੋਣ ਤੋਂ ਪਹਿਲਾਂ 6 ਨਾਮਜ਼ਦ ਮੈਂਬਰਾਂ ਨੇ ਚੁੱਕੀ ਸਹੁੰ। ਜਲੰਧਰ 'ਚ ਆਪ ਆਗੂਆਂ ਦੇ ਵਿਚਾਲੇ ਤਕਰਾਰ। ਹਲਕਾ ਇੰਚਾਰਜ ਸੁਰਿੰਦਰ ਸੋਢੀ ਨੇ ਵਿਧਾਇਕ ਰਮਨ ਅਰੋੜਾ ਤੋਂ ਖੋਹਿਆ ਮਾਈਕ। ਕੈਬਨਿਟ ਮੰਤਰੀ ਇੰਦਰਬੀਰ ਨਿੱਜਰ ਦੇ ਸਾਹਮਣੇ ਹੋਈ ਖਿੱਚੋਤਾਣ। ਰਾਜ ਸਭਾ ਸਾਂਸਦ ਰਾਘਵ ਚੱਢਾ ਨੂੰ ਮਿਲੇਗਾ India UK outstanding honour award. UK ਦੀ ਸੰਸਦ ਦੇ ਵਿੱਚ ਹੋਣਗੇ ਸਨਮਾਨਿਤ। ਬਠਿੰਡਾ 'ਚ ਬੀਜੇਪੀ ਦੀ ਮੀਟਿੰਗ ਦੇ ਹੋਰਡਿੰਗ ਦੇ ਵਿੱਚ ਨਹੀਂ ਹੈ ਮਨਪ੍ਰੀਤ ਬਾਦਲ ਦੀ ਤਸਵੀਰ। ਗਜਿੰਦਰ ਸ਼ੇਖਾਵਤ ਤੇ ਅਸ਼ਵਨੀ ਸ਼ਰਮਾ ਕਰਨਗੇ ਮੀਟਿੰਗ। ਸਟੇਜ ਤੇ ਲੱਗੇ ਹੋਰਡਿੰਗ 'ਚ ਵੀ ਨਹੀਂ ਹੈ ਮਨਪ੍ਰੀਤ ਦੀ ਤਸਵੀਰ। ਨਵਾਂਸ਼ਹਿਰ ਦੇ ਬੰਗਾ ਰੋਡ ਤੇ ਸਥਿਤ ਸ਼ੂਗਰ ਮਿਲ ਪਾਵਰ ਪਲਾਂਟ ਦੇ ਵਿੱਚੋਂ ਨਿਕਲਦੀ ਸਵਾਹ ਤੋਂ ਸਥਾਨਕ ਲੋਕ ਹੋ ਰਹੇ ਨੇ ਪਰੇਸ਼ਾਨ। ਲੋਕਾਂ ਨੇ ਪਾਵਰ ਪਲਾਂਟ ਦੇ ਗੇਟ ਅੱਗੇ ਲਗਾਇਆ ਧਰਨਾ। ਇਸ ਮੌਕੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਧੱਕਾ ਮੁੱਕੀ। ਰੋਡ ਸੰਘਰਸ਼ ਮੋਰਚਾ ਦੇ ਵੱਲੋਂ ਪਿੰਡ ਮਸੀਤਾ ਦੇ ਨੇੜੇ ਪ੍ਰਦਰਸ਼ਨ। ਬਠਿੰਡਾ ਜਾਮਨਗਰ ਐਕਸਪ੍ਰੈਸ ਦਾ ਰੁਕਵਾਇਆ ਕੰਮ। ਕਿਹਾ, ਮੰਗਾਂ ਪੂਰੀਆਂ ਨਾ ਹੋਣ ਤੱਕ ਨਹੀਂ ਹੋਣ ਦੇਵਾਂਗੇ ਸੜਕ ਦਾ ਨਿਰਮਾਣ। ਨਾਭਾ ਬਲਾਕ ਦੇ ਪਿੰਡ ਲਬਾਣਾ ਕਰਮੂ ਵਿਖੇ ਤਣਾਅਪੂਰਨ ਹੋਇਆ ਮਾਹੌਲ। ਪੰਚਾਇਤੀ ਜ਼ਮੀਨ ਦੀ ਮਿਣਤੀ ਕਰਨ ਪਹੁੰਚੇ ਅਧਿਕਾਰੀਆਂ ਨੂੰ ਕਿਸਾਨਾਂ ਨੇ ਬਣਾਇਆ ਬੰਦੀ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਨੂੰਗੋ ਤੇ ਹੋਰ ਅਧਿਕਾਰੀਆਂ ਨੂੰ ਛੁਡਾਇਆ। ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਦੇ ਮਾਮਲੇ ਦੇ ਵਿੱਚ ਹਰਿਆਣਾ ਦੀਆਂ ਖਾਪਾਂ ਨੇ ਡੀਜੀਪੀ ਦੇ ਨਾਲ ਕੀਤੀ ਮੁਲਾਕਾਤ। ਸੰਦੀਪ ਸਿੰਘ ਤੇ ਕਾਰਵਾਈ ਦੀ ਕੀਤੀ ਮੰਗ। ਮਹਿਲਾ ਕੋਚ ਨੇ ਸੰਦੀਪ ਸਿੰਘ ਤੇ ਲਾਏ ਨੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ।
ਕੌਮੀ ਇਨਸਾਫ ਮੋਰਚੇ ਨੇ 26 ਜਨਵਰੀ ਨੂੰ ਵੱਡੇ ਰੋਸ ਮਾਰਚ ਕਰਨ ਦਾ ਕੀਤਾ ਐਲਾਨ। ਮੋਹਾਲੀ ਦੇ ਵਿੱਚ 16 ਕਿਲੋਮੀਟਰ ਲੰਬਾ ਕੀਤਾ ਜਾਵੇਗਾ ਰੋਸ ਮਾਰਚ। 32 ਕਿਸਾਨ ਸੰਗਠਨ ਮਾਰਚ ਦੇ ਵਿੱਚ ਹੋਣਗੇ ਸ਼ਾਮਿਲ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੱਲ ਰਹੇ ਕੌਮੀ ਇਨਸਾਫ ਸਾਂਝਾ ਮੋਰਚਾ ਦੇ ਵਿੱਚ ਸ਼ਾਮਲ ਹੋਵੇਗਾ ਸੰਯੁਕਤ ਕਿਸਾਨ ਮੋਰਚਾ। ਵੱਡੀ ਗਿਣਤੀ ਵਿੱਚ ਸੂਬੇ ਭਰ ਤੋਂ ਕਿਸਾਨ ਹੋਏ ਰਵਾਨਾ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਚੱਲ ਰਿਹਾ ਮੋਰਚਾ। ਨਾਜਾਇਜ਼ ਮਾਈਨਿੰਗ ਦੇ ਖਿਲਾਫ ਮੋਹਾਲੀ ਪੁਲਿਸ ਦਾ ਵੱਡਾ ਐਕਸ਼ਨ। ਮੁੱਲਾਂਪੁਰ ਦੇ ਪਿੰਡ ਤੀਰਾ ਦੇ ਵਿੱਚ ਪੁਲਿਸ ਨੇ ਕੀਤੀ ਰੇਡ। ਟਿੱਪਰ ਤੇ ਪੋਪਲਿਨ ਕੀਤੇ ਜ਼ਬਤ, ਇੱਕ ਸ਼ਖਸ ਵੀ ਕਾਬੂ। 26 ਜਨਵਰੀ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਕਈ ਥਾਈਂ ਲਿਖੇ ਖਾਲਿਸਤਾਨ ਦੇ ਨਾਅਰੇ, ਪੁਲਿਸ ਹੋਈ ਅਲਰਟ। ਬਠਿੰਡਾ ਦੇ ਵਿੱਚ ਵੀ ਮੁੱਖ ਮੰਤਰੀ Bhagwant Mann ਨੇ ਲਹਿਰਾਉਣਾ ਹੈ ਤਿਰੰਗਾ। ਗਣਤੰਤਰ ਦਿਹਾੜੇ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਸੁਰੱਖਿਆ ਚਾਕ ਚੌਬੰਦ, ਪੁਲਿਸ ਨੇ ਵਧਾਈ ਨਾਕਾਬੰਦੀ, ਜਗ੍ਹਾ ਜਗ੍ਹਾ ਕੀਤੀ ਜਾ ਰਹੀ ਹੈ ਚੈਕਿੰਗ। ਗੁਰਦਾਸਪੁਰ BSF ਨੇ ਸਰਹੱਦ ਤੋਂ ਫੜੇ ਦੋ ਸ਼ੱਕੀ, ਇੱਕ ਦੇ ਮੋਬਾਈਲ ਦੇ ਵਿੱਚ ਮਿਲੇ ਪਾਕਿਸਤਾਨ ਦੇ ਕਈ ਨੰਬਰ, ਡਰਾਈਵਰ ਨੇ ਦੋਵੇਂ ਸ਼ੱਕੀ। ਗੈਂਗਸਟਰ ਜੱਗੂ ਭਗਵਾਨਪੁਰੀਆ ਨੂੰ ਮੁਕਤਸਰ ਕੋਰਟ ਨੇ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। 2 ਦਿਨਾਂ ਦਾ ਰਿਮਾਂਡ ਖਤਮ ਹੋਣ ਤੇ ਕੀਤਾ ਗਿਆ ਸੀ ਪੇਸ਼। 30 ਲੱਖ ਦੀ ਰੰਗਦਾਰੀ ਮਾਮਲੇ ਦੇ ਵਿੱਚ ਜੱਗੂ ਤੋਂ ਕੀਤੀ ਗਈ ਪੁੱਛਗਿੱਛ। ਮੋਗਾ ਪੁਲਿਸ ਦੇ ਵੱਲੋਂ ਗੈਂਗਸਟਰਾਂ ਦੇ ਟਿਕਾਣਿਆਂ ਤੇ ਛਾਪੇਮਾਰੀ, ਅਰਸ਼ ਡਾਲਾ ਤੇ ਸੁੱਖਾ ਦੁੰਨੇਕੇ ਦੇ ਕਰੀਬ 50 ਥਾਵਾਂ ਤੇ ਰੇਡ। ਬੀਤੇ ਦਿਨ ਵੀ ਪੁਲਿਸ ਨੇ ਕਈ ਥਾਵਾਂ ਤੇ ਕੀਤੀ ਸੀ ਰੇਡ। ਅੰਮ੍ਰਿਤਸਰ ਦੇ ਕਸਬਾ ਚੋਗਵਾਂ ਵਿਖੇ ਕਾਰ ਬਾਜ਼ਾਰ ਤੋਂ ਗੱਡੀ ਹੋਈ ਚੋਰੀ, ਪੁਲਿਸ ਨੇ ਦੋ ਵਿਅਕਤੀਆਂ ਤੇ ਪਰਚਾ ਕੀਤਾ ਦਰਜ। ਕਾਊਂਟਰ ਤੋਂ ਚਾਬੀ ਚੁੱਕ ਕੇ ਕਾਰ ਲੈ ਕੇ ਫਰਾਰ ਹੋਏ ਸੀ ਚੋਰ। ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਇੱਕ ਦੁਕਾਨਦਾਰ ਤੋਂ ਝਪਟਮਾਰ ਮੋਬਾਈਲ ਖੋਹ ਕੇ ਹੋਇਆ ਫਰਾਰ। ਪੁਲਿਸ ਚੌਂਕੀ ਤੋਂ 10 ਕਦਮ ਦੀ ਦੂਰੀ ਤੇ ਵਾਪਰੀ ਘਟਨਾ ਸੀਸੀਟੀਵੀ ਦੇ ਵਿੱਚ ਹੋਈ ਕੈਦ। ਚੰਡੀਗੜ੍ਹ ਪੁਲਿਸ ਨੇ ਮਹਿਲਾ ਪ੍ਰੋਫੈਸਰ ਸਾਹਮਣੇ ਅਸ਼ਲੀਲ ਹਰਕਤਾਂ ਕਰਨ ਵਾਲੇ ਨੂੰ ਕੀਤਾ ਕਾਬੂ। 2 ਹਫ਼ਤੇ ਪਹਿਲਾਂ ਦੀ ਘਟਨਾ, ਪੁਲਿਸ ਨੇ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਮੁਲਜ਼ਮ ਨੂੰ ਕੀਤਾ ਕਾਬੂ। ਫਰੀਦਕੋਟ ਦੇ ਪਿੰਡ ਪੰਜਗਰਾਈ ਖੁਰਦ ਨੇੜੇ ਵਾਪਰਿਆ ਭਿਆਨਕ ਸੜਕ ਹਾਦਸਾ। ਇਨੋਵਾ ਮਰੂਤੀ ਕਾਰ ਦੀ ਆਹਮੋ ਸਾਹਮਣੇ ਦੀ ਟੱਕਰ, ਮਰੂਤੀ ਕਾਰ ਸਵਾਰ ਇੱਕ ਮਹਿਲਾ ਦੀ ਮੌਤ, ਦੋ ਬੱਚੇ ਤੇ ਇੱਕ ਸ਼ਖਸ ਗੰਭੀਰ ਰੂਪ ਦੇ ਵਿੱਚ ਹੋਏ ਜ਼ਖਮੀ। ਮਲੋਟ ਦੇ ਡੱਬਵਾਲੀ ਰੋਡ ਤੇ ਵਾਪਰੇ ਭਿਆਨਕ ਸੜਕ ਹਾਦਸਾ। ਸਕੂਟਰੀ ਸਵਾਰ ਦੋ ਨੌਜਵਾਨਾਂ ਨੂੰ ਤੇਜ਼ ਰਫ਼ਤਾਰ ਕਾਰ ਨੇ ਮਾਰੀ ਟੱਕਰ, ਹਾਦਸੇ ਵਿੱਚ ਦੋਵਾਂ ਦੀ ਹੋਈ ਮੌਤ। ਚੰਡੀਗੜ੍ਹ ਦੇ ਪਿੰਡ ਬਹਿਲਾਨਾ ਦੇ ਵਿੱਚ ਮਕੈਨਿਕ ਦੀ ਦੁਕਾਨ ਦੇ ਵਿੱਚ ਗੈਸ ਸਿਲੰਡਰ ਨੂੰ ਲੱਗੀ ਅੱਗ, ਇੱਕੋ ਦਮ ਮਚਿਆ ਭਾਂਬੜ, ਲੋਕਾਂ ਨੇ ਭੱਜ ਕੇ ਬਚਾਈ ਜਾਨ। ਫਰੀਦਕੋਟ ਗਣਤੰਤਰ ਦਿਵਸ ਨੂੰ ਲੈ ਕੇ ਤਿਆਰੀਆਂ ਮੁਕੰਮਲ। ਨਹਿਰੂ ਸਟੇਡੀਅਮ ਦੇ ਵਿੱਚ ਕਰਵਾਈ ਗਈ full dress rehearsal. Deputy commissioner ਤੇ ਐਸਐਸਪੀ ਫਰੀਦਕੋਟ ਰਹੇ ਮੌਜੂਦ।
ਗਣਤੰਤਰ ਦਿਹਾੜੇ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਵੀ ਤਿਆਰੀਆਂ ਮੁਕੰਮਲ। ਅੱਜ ਕਰਵਾਈ ਗਈ ਫੁੱਲ ਡਰੈਸ ਰਿਹਰਸਲ। 26 ਜਨਵਰੀ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਲਹਿਰਾਉਣਗੇ ਤਿਰੰਗਾ। ਬਟਾਲਾ ਦੇ ITI ਖੇਡ ਸਟੇਡੀਅਮ ਦੇ ਵਿੱਚ ਵੀ ਕਰਵਾਈ ਗਈ ਫੁੱਲ ਡਰੈਸ ਰਿਹਰਸਲ। ਪੰਜਾਬ ਪੁਲਿਸ ਦੇ ਜਵਾਨ, ਮਹਿਲਾ ਪਲਟੂਨ, ਪੰਜਾਬ ਹੋਮਗਾਰਡ ਅਤੇ NCC ਦੇ ਜਵਾਨਾਂ ਦੇ ਵੱਲੋਂ ਕੀਤਾ ਗਿਆ ਮਾਰਚ ਪਾਸਟ। 26 ਜਨਵਰੀ ਵਾਲੇ ਦਿਨ ਪਤੰਗਬਾਜ਼ੀ ਨੂੰ ਲੈ ਕੇ ਖੰਨਾ ਪੁਲਿਸ ਵੱਲੋਂ ਹਦਾਇਤਾਂ ਜਾਰੀ। ਕਿਰਾਏ ਤੇ ਡੀਜੇ ਦੇਣ ਵਾਲਿਆਂ ਤੇ ਹੋਵੇਗੀ ਕਾਰਵਾਈ। ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਤੇ ਵੀ ਸਖਤ ਕਾਰਵਾਈ ਦੀ ਚੇਤਾਵਨੀ। ਚਾਈਨਾ ਡੋਰ ਦੀਆਂ ਵਧ ਰਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਸਮਰਾਲਾ ਪੁਲਿਸ ਸਖਤ। ਪਤੰਗ ਉਡਾਉਣ ਵਾਲਿਆਂ ਤੇ ਡਰੋਨ ਦੇ ਨਾਲ ਨਿਗਰਾਨੀ ਰੱਖੇਗੀ ਪੁਲਿਸ। ਦੋਸ਼ੀ ਤੇ ਧਾਰਾ 307 ਦੇ ਤਹਿਤ ਮਾਮਲਾ ਕੀਤਾ ਜਾਵੇਗਾ ਦਰਜ। ਦਿੱਲੀ ਤੋਂ ਹੈਦਰਾਬਾਦ ਜਾ ਰਹੀ ਸਪਾਈਸ ਜੈਟ ਦੀ ਫਲਾਈਟ ਦੇ ਵਿੱਚ ਏਅਰ ਹੋਸਟਸ ਦੇ ਨਾਲ ਦੁਰਵਿਵਹਾਰ, ਮੁਲਜ਼ਮ ਤੇ ਉਸ ਦੇ ਸਾਥੀ ਨੂੰ ਜਹਾਜ਼ ਦੇ ਵਿੱਚੋਂ ਉਤਾਰਿਆ, ਏਅਰਪੋਰਟ ਸਿਕਿਉਰਿਟੀ ਦੇ ਕੀਤਾ ਹਵਾਲੇ। ਪਾਕਿਸਤਾਨ ਤੋਂ ਭਾਰਤ ਆਈ ਇੱਕ ਮਹਿਲਾ ਨੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਬੱਚੇ ਨੂੰ ਦਿੱਤਾ ਜਨਮ। ਹਸਪਤਾਲ ਦੇ ਵਿੱਚ ਬੱਚੇ ਦੀ ਹੋਈ ਮੌਤ। 14 ਲੋਕਾਂ ਦੇ ਨਾਲ ਅਟਾਰੀ ਬਾਰਡਰ ਦੇ ਰਾਹੀਂ ਭਾਰਤ ਆਈ ਸੀ ਮਹਿਲਾ। ਤਲਾਕ ਤੇ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਕੀਤੀ ਟਿੱਪਣੀ। ਪਤੀ ਨੂੰ ਮਾਤਾ-ਪਿਤਾ ਤੋਂ ਦੂਰ ਕਰਨ ਵਾਲੀ ਪਤਨੀ ਨੂੰ ਦੱਸਿਆ ਬੇਰਹਿਮ। ਹਾਈ ਕੋਰਟ ਨੇ ਜਲੰਧਰ ਫੈਮਿਲੀ ਕੋਰਟ ਦੇ ਆਦੇਸ਼ ਨੂੰ ਰੱਖਿਆ ਬਰਕਰਾਰ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈ ਮੌਰੀਸ਼ਸ ਦੀ ਰਾਜਦੂਤ ਸ਼੍ਰੀਮਤੀ ਮੇਰੀ ਕਲੇਰ ਜੇ ਮੌਂਟੀ। ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਦੋਵਾਂ ਦੇਸ਼ਾਂ ਦੇ ਵਿਚਾਲੇ ਆਪਸੀ ਭਾਈਚਾਰਕ ਸਾਂਝ ਬਣੀ ਰਹਿਣ ਦੀ ਕੀਤੀ ਕਾਮਨਾ।